ਹਲਕਾ ਕੇਂਦਰੀ ਅਧੀਨ ਆਉਂਦੇ ਪਿੰਡ ਭਰਾੜੀਵਾਲ ਵਿੱਚ ਬਣੇ ਪਾਰਕ ਦਾ ਮੰਦਾ ਹਾਲ ਹੈ। ਥਾਂ-ਥਾਂ ਤੇ ਜੰਗਲੀ ਬੂਟੀ ਉੱਗੀ ਹੋਈ ਹੈ। ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਪਿਛਲੀ ਸਰਕਾਰ ਵੱਲੋਂ ਇੱਥੇ ਪਾਰਕ ਬਣਾਇਆ ਗਿਆ ਸੀ, ਪਰ ਪਾਰਕ ਦਾ ਰੱਖ ਰਖਾਵ ਨਗਰ ਨਿਗਮ ਵੱਲੋਂ ਨਾ ਹੋਣ ਕਰਕੇ ਇੱਥੇ ਜੰਗਲੀ ਬੂਟੀ ਉੱਗ ਗਈ ਹੈ, ਜਿਸ ਨਾਲ ਉੱਥੇ ਸੈਰ ਕਰਨ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਥਾਂ-ਥਾਂ ਤੇ ਪਾਰਕ ਵਿੱਚ ਟੋਏ ਪੈ ਗਏ ਹਨ। ਅਤੇ ਲੋਕਾਂ ਨੇ ਗੱਲਬਾਤ ਕਰਦਿਆਂ ਹੋਇਆਂ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਲਦ ਤੋਂ ਜਲਦ ਇਸ ਪਾਰਕ ਦੀ ਹਾਲਤ ਨੂੰ ਸੁਧਾਰਿਆ ਜਾਵੇ ਤਾਂ ਜੋ ਇੱਥੋਂ ਦੇ ਲੋਕ ਸੈਰ ਕਰ ਸਕਣ।
ਇੱਥੇ ਪ੍ਰੋਬਲਮ ਇਹ ਹੈ, ਜਦੋਂ ਦੀ ਇਹ ਸਰਕਾਰ ਆਈ ਹੈ ਨਾ, ਸਰਕਾਰ ਆਉਣ ਤੋਂ ਪਹਿਲਾਂ ਸੋਨੀ ਸਾਹਿਬ ਨੇ ਐਡਾ ਵਧੀਆ ਪਾਰਕ ਬਣਾ ਕੇ ਦਿੱਤਾ। ਜਿੰਨਾ ਕੰਮ ਸਰਕਾਰ ਆਉਣ ਤੋਂ ਪਹਿਲਾਂ ਕਾਂਗਰਸ ਪਾਰਟੀ ਵੇਲੇ ਹੋਇਆ, ਓਨਾ ਕੰਮ ਅੱਜ ਤੱਕ ਕਿਸੇ ਨਾ ਕਿਸੇ ਨੇ ਕੀਤਾ, ਸਿਰਫ ਸੋਨੀ ਸਾਹਿਬ ਨੇ ਕੀਤਾ। ਐਡਾ ਵਧੀਆ ਸੋਨੀ ਸਾਹਿਬ ਨੇ ਪਾਰਕ ਬਣਾ ਕੇ ਦਿੱਤਾ, ਓਪਨ ਜਿੰਮ ਬਣਾ ਕੇ ਦਿੱਤਾ, ਆਹ ਛੱਤ ਪਵਾ ਕੇ ਦਿੱਤੀ। ਉਸ ਤੋਂ ਬਾਅਦ ਜਦੋਂ ਦੀ ਸਰਕਾਰ ਇਹ ਆਈ ਆ, ਨਿਕੰਮੀ ਸਰਕਾਰ, ਨਸ਼ਾ ਸਾਡੇ ਪਿੰਡ ਇੰਨਾ ਕੁ ਜ਼ਿਆਦਾ ਵੱਧ ਗਿਆ ਨਾ, ਪਤਾ ਨਹੀਂ ਕਿੰਨੀ ਕੁ ਵਾਰ ਕਹਿ ਕਹਿ ਥੱਕ ਗਏ, ਕੋਈ ਸੁਣਵਾਈ ਨਹੀਂ। ਸਭ ਨਸ਼ੇੜੀ ਲੈ ਗਏ, ਛੱਤਾਂ ਲੈ ਗਏ, ਨਸ਼ਾ ਰੁਕਿਆ ਨਹੀਂ, ਪਾਰਕ ਦਾ ਬੁਰਾ ਹਾਲ ਆ। ਸਿਰਫ ਇਹਨਾਂ ਇੱਕ ਸੇਵਾ ਕੇਂਦਰ ਖੋਲ੍ਹਿਆ ਜੇ, ਨਾਂ ਦਾ ਸੇਵਾ ਕੇਂਦਰ ਖੋਲ੍ਹਿਆ ਜੇ। ਜੇ ਦਵਾਈ ਕਾਹਦੀ ਮਿਲਦੀ ਆ? ਕਿਸੇ ਨੂੰ ਢਿੱਡ ਪੀੜ ਈ, ਕਿਸੇ ਨੂੰ ਸਿਰ ਪੀੜ ਈ, ਇਸ ਤੋਂ ਇਲਾਵਾ ਕੋਈ ਇਹਨਾਂ ਨੂੰ ਦਵਾਈ ਨਹੀਂ ਮਿਲਦੀ।
ਅਸੀਂ ਤੇ ਭਰਾੜੀਵਾਲ ਫਤਿਹ ਸਿੰਘ ਨੂੰ ਰਹਿਣ ਵਾਲੇ ਆ। ਇਹ ਦੇਖੋ, ਪਹਿਲੀ ਸਰਕਾਰ ਸੋਨੀ ਸਾਹਿਬ ਨੇ ਕਾ ਸੋਨੀ ਨੇ ਕਿੱਡਾ ਵਧੀਆ ਪਾਰਕ ਬਣਾਇਆ ਸੀ ਤੇ ਅੱਜ 4 ਸਾਲ ਹੋ ਗਏ ਆ ਸਰਕਾਰ ਬਦਲੀ ਨੂੰ ਤੇ ਆਹ ਸ਼ੈੱਡਾਂ ਦਾ ਹਾਲ ਵੇਖੋ, ਸਾਰੇ ਓਪਨ ਹੀ ਹੋ ਗਏ ਆ ਤੇ ਨਾ ਕੋਈ ਪੇਂਟ ਹੈ ਤੇ ਜੰਗਲ ਸਾਰਾ ਪੂਰਾ ਬਣਿਆ ਪਿਆ। ਤੇ ਤੁਸੀਂ ਜਿੰਮ ਦਾ ਹਾਲ ਵੇਖੋ, ਇੱਕ ਵਾਰੀ ਵੀਡੀਓ ਕਰੋ ਜਿੰਮ ਵਾਲੇ ਪਾਸੇ ਭਾਜੀ, ਫਿਰ ਦੇਖੋ ਤੁਸੀਂ ਕਿ ਨਾ ਕੋਈ ਪੇਂਟ, ਨਾ ਕੋਈ ਮਾਲੀ, ਕੋਈ ਰੱਖ ਰਖਾਵ ਕਰਨ ਵਾਲਾ ਕੋਈ ਵੀ ਬੰਦਾ ਇਹਨਾਂ ਨੇ ਨਹੀਂ ਦਿੱਤਾ ਪਾਰਕ ਵਾਸਤੇ ਕਿ ਕੋਈ ਆਵੇ ਜਾਂ ਕੋਈ ਬਣੇ, ਕੋਈ ਚੀਜ਼ ਨਾਲ ਬਣੇ। ਬਸ ਚੱਕਰ ਬਾਹਰੋਂ ਬਾਹਰ ਮਾਰ ਕੇ ਚੱਲ ਜਾਂਦੇ ਆ। ਇਹ ਆਉਂਦੇ ਉੱਦਣ ਹੀ ਆ ਜਿੱਦਣ ਇਹਨਾਂ ਕੋਈ ਵੋਟਾਂ ਵੋਟਾਂ ਲੈਣੀਆਂ ਹੁੰਦੀਆਂ ਵਾ। ਤੇ ਨਸ਼ੇੜੀਆਂ ਦਾ ਅੱਡਾ ਬਣ ਗਿਆ ਇੱਥੇ। ਤੇ ਇਹ ਹਿਸਾਬ ਆ ਕਿ ਕੋਈ ਜਨਾਨੀ, ਕੋਈ ਭੈਣ, ਕੋਈ ਬੱਚਾ ਸੈਰ ਨਹੀਂ ਕਰਨ ਆਉਂਦਾ। ਇਹੋ ਜਿਹੀ ਜੰਗਲ ਬੂਟੀ ਵਿੱਚ ਕੋਈ ਸੱਪ, ਜਿੱਦਾਂ ਬਰਸਾਤਾਂ ਹੋਈਆਂ, ਤੁਹਾਨੂੰ ਸਭ ਨੂੰ ਪਤਾ ਕਿੱਦਾਂ ਬਰਸਾਤਾਂ ਹੋਈਆਂ, ਬਰਸਾਤਾਂ ਦੇ ਵਿੱਚ ਕਿੰਨਾ ਜੰਗਲ ਬਣ ਗਿਆ, ਕੋਈ ਸੱਪ, ਕੋਈ ਹੋਰ ਜਾਨਵਰ। ਇੱਕ ਦੋ ਵਾਰੀ ਇੱਥੇ ਕਿਤੇ ਲੜ ਵੀ ਗਏ ਵਿਚਾਰੇ, ਉਹਦਾ ਮਾਹੀ ਲੈ ਕੇ ਗਏ ਆ, ਵਿਚਾਰਾ ਬਚਾਅ ਹੋਇਆ ਵਾ। ਕਿਤੇ ਕਿੰਨੀ ਵਾਰੀ ਉਹਨਾਂ ਨੂੰ ਜਾ ਕੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ, ਕੋਈ ਮਾਲੀ ਭੇਜੋ, ਘਾਹ ਕਟਾਓ, ਕੋਈ ਪੇਂਟ ਪੂੰਟ ਸਫਾਈ ਕਰਾਓ, ਪਰ ਵੀ ਲਾਈਟਾਂ ਜਗਾਓ, ਪਰ ਕਿਸੇ ਦੇ ਸਿਰ 'ਤੇ ਕੋਈ ਜੂੰ ਨਹੀਂ ਸਰਕੀ।